ਹਾਂਜੀ ਕਿਸਾਨ ਵੀਰੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੇ ਬਰਸੀਨ ਬੀਜਣਾ ਸ਼ੁਰੂ ਕਰ ਦੇਣਾ। ਵੈਸੇ ਆਪਾਂ ਸਤੰਬਰ ਦੇ ਆਖਰੀ ਹਫ਼ਤੇ ਤੋਂ ਲੈ ਕੇ ਅਕਤੂਬਰ ਦੇ ਆਖਰੀ ਹਫ਼ਤੇ ਤੱਕ ਆਪਾਂ ਇਸ ਦੀ ਬਿਜਾਈ ਕਰ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਖਾਦਾਂ ਦਾ ਵੇਰਵਾ, ਆਪਾਂ ਕਿਹੜੀਆਂ ਕਿਹੜੀਆਂ ਖਾਦਾਂ ਪਾਉਣੀਆਂ ਬਿਜਾਈ ਸਮੇਂ ਤੇ ਕਿੰਨਾ ਆਪਾਂ ਬੀਜ ਲੈਣਾ, ਤੇ ਬੀਜ ਦੇ ਨਾਲ ਹੋਰ ਆਪਾਂ ਜਿਹੜੇ ਪਸ਼ੂਆਂ ਦੀ ਚੰਗੀ ਸਿਹਤ ਵਾਸਤੇ, ਦੁੱਧ ਦੇ ਵਾਧੇ ਵਾਸਤੇ ਆਪਾਂ ਹੋਰ ਵਿੱਚ ਕਿਹੜੇ ਕਿਹੜੇ ਆਪਾਂ ਵਿੱਚ ਬੀਜ ਐਡ ਕਰ ਸਕਦੇ ਹਾਂ, ਜਿਹਦੇ ਨਾਲ ਜਿਹੜਾ ਆਪਣਾ ਹਰਾ ਚਾਰਾ ਇੱਕ ਪੌਸ਼ਟਿਕ ਤੌਰ 'ਤੇ ਆਪਾਂ ਨੂੰ ਤਿਆਰ ਆਪਾਂ ਨੂੰ ਮਿਲੇ, ਜਿਹੜੇ ਆਪਣੇ ਪਸ਼ੂਆਂ ਦੀ ਸਿਹਤ ਵਾਸਤੇ ਵੀ, ਬਿਮਾਰੀਆਂ ਵਾਸਤੇ ਵੀ ਤੇ ਆਪਣੇ ਜਿਹੜੇ ਦੁੱਧ ਦੇ ਵਾਧੇ ਵਾਸਤੇ ਵੀ ਆਪਣੇ ਬਹੁਤ ਵਧੀਆ ਹੋਵੇਗਾ। ਤੇ ਕਿਹੜੇ ਕਿਹੜੇ ਬੀਜ ਨੇ ਜਿਹੜੇ ਆਪਾਂ ਆਪਾਂ ਬੀਜ ਸਕਦੇ ਹਾਂ, ਜਿਹੜੇ ਕਿਹੜੇ ਕਿਹੜੀਆਂ ਵੈਰਾਈਟੀਆਂ ਵਧੀਆ ਨੇ ਤੇ ਕਿਸ ਤਰ੍ਹਾਂ ਆਪਾਂ ਜਿਹੜੀ ਖੇਤ ਦੀ ਤਿਆਰੀ ਕਰਨੀ। ਤੇ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਾਂ ਬੀਜ ਦੀ ਬਰਸੀਮ ਦੀ ਜਿਹੜੀ ਆਪਾਂ ਬਿਜਾਈ ਏ, ਤਕਰੀਬਨ ਸਤੰਬਰ ਤੋਂ ਲੈ ਕੇ ਆਖਰੀ ਹਫ਼ਤੇ ਤੋਂ ਲੈ ਕੇ ਤੇ ਆਪਾਂ ਅਕਤੂਬਰ ਦੇ ਆਖਰੀ ਹਫ਼ਤੇ ਤੱਕ ਬੀਜ ਸਕਦੇ। ਜੇਕਰ ਆਪਾਂ ਜ਼ਿਆਦਾ ਲੇਟ ਕਰਦੇ ਹਾਂ, ਜਦੋਂ ਠੰਡ ਆਉਣ ਦੇ ਕਾਰਨ ਜਿਹੜਾ ਆਪਣਾ ਬੀਜ ਆਪਣਾ ਬਰਸੀਮ ਦਾ ਪਹਿਲਾ ਲੋ ਠੰਡ ਦੇ ਅੰਦਰ ਆਉਣ ਦੇ ਕਾਰਨ ਉਸ ਨੂੰ ਨੱਪ ਲੈਂਦਾ, ਕੋਰਾ ਪੈਣ ਲੱਗ ਪੈਂਦਾ, ਫਿਰ ਜਿਹੜੀ ਆਪਣੀ ਪਹਿਲੀ ਕਟਾਈ ਦੇਰੀ ਨਾਲ ਹੁੰਦੀ ਹੈ। ਤੇ ਜਿਹੜਾ ਇਹਦਾ ਢੁਕਵਾਂ ਸਕਵਾਂ ਸਮਾਂ ਮੰਨ ਕੇ ਆਪਾਂ ਬਰਸੀਮ ਦੀ ਬਿਜਾਈ ਵਾਸਤੇ, ਵੈਸੇ ਕਿ ਕਿਸੇ ਏਰੀਆ ਦੇ ਵਿੱਚ ਆਪਾਂ ਬਰਸੀਮ ਕਹਿ ਦਿੰਦੇ ਹਾਂ, ਕਿਸੇ 'ਚ ਆਪਾਂ ਸ਼ਟਾਲਾ ਕਹਿ ਦਿੰਦੇ ਹਾਂ। ਤੇ ਜਿਹੜਾ ਆਪਣਾ ਢੁਕਵਾਂ ਸਮਾਂ ਤਕਰੀਬਨ ਆਪਣਾ ਅਕਤੂਬਰ ਜਿਹੜਾ ਦੂਜਾ ਹਫ਼ਤਾ ਇੱਕ ਬਹੁਤ ਹੀ ਵਧੀਆ ਇੱਕ ਮੌਸਮ ਅਨੁਕੂਲ ਹੁੰਦਾ ਇਸ ਦੀ ਜਿਹੜੀ ਜਰਮੀਨੇਸ਼ਨ ਵਾਸਤੇ। ਬਾਕੀ ਹੋਰ ਵੀ ਆਪਾਂ ਨੂੰ ਜਿਹੜਾ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਜਿਹੜਾ ਆਪਣਾ ਚੰਗੇ ਜਰਮੀਨੇਸ਼ਨ ਵਾਸਤੇ ਆਪਾਂ ਆਪਾਂ ਬਰਸੀਮ ਜਿਹੜੀ ਆਪਾਂ ਬਿਜਾਈ ਕਰਨੀ ਹੁੰਦੀ ਹੈ। ਤੇ ਜਿਹੜਾ ਆਪਾਂ ਜਿਹੜੇ ਆਪਾਂ ਆਪਣੇ ਖੇਤ ਦੇ ਵਿੱਚ ਆਪਾਂ ਬਰਸੀਮ ਦੀ ਜਾਂ ਸ਼ਟਾਲੇ ਦੀ ਬਿਜਾਈ ਕਰਨੀ, ਉਸ ਜਿਹੜਾ ਖੇਤ ਨੂੰ ਚੰਗੀ ਤਰ੍ਹਾਂ ਸੁਕਾ ਲਓ, ਕਿਉਂਕਿ ਜਿੰਨਾ ਆਪਣਾ ਵੱਤਰ ਸੁੱਕਾ ਹੋਵੇਗਾ, ਇਹਦੇ ਵਿੱਚ ਜਿਹੜੇ ਆਪਣੀ ਦਾ ਜਿਹੜੀ ਸ਼ਟਾਲੇ ਦੀ ਜਿਹੜੀ ਜਰਮੀਨੇਸ਼ਨ ਬਹੁਤ ਵਧੀਆ ਤਰੀਕੇ ਨਾਲ ਹੋਵੇਗੀ। ਤੇ ਨਾ ਹੀ ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਜਿਵੇਂ ਝੋਨੇ ਦੇ ਮੁੱਢ ਜਾਂ ਪਰਾਲ ਜਾਂ ਕੋਈ ਹੋਰ ਨਦੀਨ ਨਹੀਂ ਹੋਣੇ ਚਾਹੀਦੇ, ਕਿਉਂਕਿ ਜਿਹੜਾ ਆਪਣੇ ਇੱਕ ਤਾਂ ਦੀ ਜਿਹੜੀ ਮਿੱਟੀ ਬਰੀਕ ਹੋਣੀ ਚਾਹੀਦੀ। ਜੇਕਰ ਜਾਂ ਆਪਣੀ ਡਾਲੀ ਵੱਡੀ ਹੋਵੇਗੀ ਤਾਂ ਵੀ ਜਿਹੜੀ ਆਪਣੇ ਜਰਮੀਨੇਸ਼ਨ 'ਤੇ ਪ੍ਰਭਾਵ ਪੈਂਦਾ। ਜੇਕਰ ਆਪਣੇ ਖੇਤ ਵਿੱਚ ਕਿਸੇ ਵੀ ਤਰ੍ਹਾਂ ਦੇ ਜਿਹੜੇ ਆਪਣੇ ਨਦੀਨ ਨੇ ਜਾਂ ਝੋਨੇ ਦੇ ਮੁੱਢ ਨੇ ਜਾਂ ਪਰਾਲੀ, ਤਾਂ ਫਿਰ ਵੀ ਜਿਹੜੀ ਇਹਦੀ ਜਰਮੀਨੇਸ਼ਨ ਘੱਟ ਹੁੰਦੀ ਹੈ। ਤੇ ਜ਼ਮੀਨ ਚੰਗੀ ਤਰ੍ਹਾਂ ਸੁਕਾ ਲਓ, ਜ਼ਮੀਨ ਦਾ ਵਾਹੁਣ ਤੋਂ ਬਾਅਦ ਸੁਹਾਗਾ ਲਗਾਓ, ਫਿਰ ਆਪਾਂ ਵਾਹੁਣ ਤੋਂ ਬਾਅਦ ਫਿਰ ਸੁਹਾਗਾ ਮਾਰੋ, ਜਿਵੇਂ ਜਿਵੇਂ ਜ਼ਮੀਨ ਚੰਗੀ ਤਰ੍ਹਾਂ ਬਰੀਕ ਹੋ ਜੇ ਤੇ ਜਿਹੜਾ ਵੱਤਰ ਜਮਾਂ ਸੁਕਾਉਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਆਪਣੇ ਬੀਜ ਨੇ, ਕਿਹੜੇ ਕਿਹੜੀਆਂ ਵੈਰਾਈਟੀਆਂ ਨੇ, ਇਹ ਚਾਰ ਤੋਂ ਪੰਜ ਕਿਸਮਾਂ ਨੇ ਜਿਹੜੀਆਂ ਆਪਣੀਆਂ। ਇੱਕ ਹੈਗੀ ਜੀ B L one, B L ਦਸ ਨੰਬਰ, ਬੀ ਐਲ ਬਿਆਲੀ, ਬੀ ਐਲ ਤਰਤਾਲੀ, ਬੀ ਐਲ ਚੁਤਾਲੀ। ਤੇ ਇਹਨਾਂ ਜਿਹੜੀਆਂ ਚਾਰ ਪੰਜ ਵੈਰਾਈਟੀਆਂ ਦੇ ਵਿੱਚ ਦੇਖ ਦੇਖ ਦੇਖੀਏ ਆਪਾਂ ਜਿਹੜੇ ਵਧੀਆ ਆਪਣੇ ਕਿਸਾਨਾਂ ਦੇ ਵਾਸਤੇ ਬੀ ਐਲ ਬਿਆਲੀ ਤੇ ਬੀ ਐਲ ਤਰਤਾਲੀ। ਜਿਹੜੀ ਬੀ ਐਲ ਬਿਆਲੀ ਦੇ ਵਿੱਚ ਇੱਕ ਵਧੀਆ ਕਿਸਮ ਹੈ, ਜਿਹੜੀ ਆਪਣੇ ਤਲਾ ਤਣਾ ਗਲਣ ਦੀ ਬਿਮਾਰੀ ਆਉਂਦੀ, ਇਹਦੇ ਵਿੱਚ ਬਹੁਤ ਘੱਟ ਆਉਂਦੀ ਹੈ। ਤੇ ਜਿਹੜੇ ਆਪਣੇ ਬੀ ਐਲ ਤਰਤਾਲੀ ਹੈ, ਇਹ ਵੀ ਵਧੀਆ ਕਿਸਮ ਹੈ, ਜਿਹੜੀ ਸ਼ੁਰੂਆਤੀ ਜਿਹੜਾ ਇਹਦਾ ਵਾਧਾ ਬਹੁਤ ਜਲਦੀ ਹੁੰਦਾ। ਤੇ ਜਿਹੜੇ ਕਿਸਾਨ ਵੀਰੋ ਜਿਵੇਂ ਆਪਣੇ ਤਲਾ ਗਲਣ ਦੀ ਬਿਮਾਰੀ ਆਉਂਦੀ, ਜਿਹੜੇ ਖੇਤ ਵਿੱਚ ਬਿਮਾਰੀ ਆਈ ਸੀ ਪਿਛਲੇ ਸਾਲ, ਉਸ ਨੂੰ ਉਸ ਖੇਤ ਵਿੱਚ ਤਕਰੀਬਨ ਤਿੰਨ ਚਾਰ ਸਾਲ ਲਗਾਤਾਰ ਉਸ ਵਿੱਚ ਬਰਸੀਮ ਜਾਂ ਸ਼ਟਾਲਾ ਨਾ ਪਾਓ, ਕਿਉਂਕਿ ਜੇਕਰ ਆਪਾਂ ਪਾਵਾਂਗੇ ਤਾਂ ਬਿਮਾਰੀ ਫੇਰ ਹੋਵੇਗੀ। ਤਿੰਨ ਚਾਰ ਸਾਲ ਉਸ ਜ਼ਮੀਨ ਤੋਂ ਕਿਸੇ ਹੋਰ ਜ਼ਮੀਨ ਦੇ ਵਿੱਚ ਆਪਾਂ ਬਰਸੀਮ ਜਾਂ ਸ਼ਟਾਲਾ ਆਪਾਂ ਬੀਜ ਸਕਦੇ ਹਾਂ। ਇਹ ਆਪਣੀਆਂ ਚਾਰ ਵੈਰਾਈਟੀਆਂ ਨੇ, ਚਾਰ ਤੋਂ ਪੰਜ ਵੈਰਾਈਟੀਆਂ, ਜਿਨ੍ਹਾਂ ਵਿੱਚ ਬੀ ਐਲ ਬਿਆਲੀ ਅਤੇ ਤਰਤਾਲੀ ਆਪਣੇ ਵੀ ਬਹੁਤ ਵਧੀਆ ਨੇ। ਇਸ ਵਿੱਚ ਤਲਾ ਤਣਾ ਗਲਣ ਦੀ ਬਿਮਾਰੀ ਵੀ ਘੱਟ ਆਉਂਦੀ ਹੈ ਅਤੇ ਇੱਕ ਜਿਹੜਾ ਸ਼ੁਰੂਆਤੀ ਵਾਧਾ ਵੀ ਇਹਦਾ ਬਹੁਤ ਜਲਦੀ ਹੁੰਦਾ। ਅਤੇ ਜੇਕਰ ਹੁਣ ਕਿਸਾਨ ਵੀਰ ਆਪਾਂ ਖਾਦਾਂ ਦੀ ਗੱਲ ਕਰੀਏ, ਕਿਉਂਕਿ ਜੇਕਰ ਆਪਣੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤ ਪੂਰੇ ਹੋਣਗੇ, ਵਧੀਆ ਆਪਾਂ ਖਾਦਾਂ ਪਾਵਾਂਗੇ ਬਿਜਾਈ ਸਮੇਂ, ਕਿਉਂਕਿ ਜਿਹੜੀ ਆਪਾਂ ਬਿਜਾਈ ਸਮੇਂ ਕੋਈ ਵੀ ਖਾਦਾਂ ਦਾ ਚੰਗਾ ਪ੍ਰਬੰਧ ਕਰਦੇ ਹਾਂ ਤਾਂ ਉਹ ਜਿਹੜੇ ਬਰਸੀਮ ਦੀ ਜਰਮੀਨੇਸ਼ਨ ਵਾਸਤੇ, ਆਪਣੀ ਬਰਸੀਮ ਦੀ ਸ਼ਟਾਲੇ ਵਾਸਤੇ ਦੀ ਗਰੋਥ ਵਾਸਤੇ ਬਹੁਤ ਵਧੀਆ। ਅਤੇ ਜੇਕਰ ਆਪਾਂ ਖੇ ਖੇਤ ਵਿੱਚ ਤਿੰਨ ਚਾਰ ਟਰਾਲੀਆਂ ਰੂੜੀ ਪਾ ਦਿੰਦੇ ਹਾਂ ਤਾਂ ਉਸ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ। ਜੇਕਰ ਆਪਾਂ ਖੇਤ ਵਿੱਚ ਰੂੜੀ ਨਹੀਂ ਪਾਉਂਦੇ, ਫਿਰ ਆਪਾਂ ਨੂੰ ਖਾਦਾਂ ਦੀ ਜਿਹੜੀ ਮਾਤਰਾ ਵਧਾਉਣੀ ਪੈਂਦੀ ਹੈ। ਜੇਕਰ ਆਪਾਂ ਤਿੰਨ ਚਾਰ ਟਰਾਲੀਆਂ ਗਲੀ ਸੜੀ ਸੁੱਕੀ ਆਪਾਂ ਰੂੜੀ ਪਾਈਏ, ਫਿਰ ਆਪਾਂ ਨੂੰ ਜਿਹੜੀ ਸੁਪਰ, ਕਿਉਂਕਿ ਜਿਹੜਾ ਬਰਸੀਮ ਨੂੰ, ਸ਼ਟਾਲੇ ਨੂੰ ਇੱਕ ਪੋਟਾਸ਼ ਆਪਣਾ ਫਾਸਫੋਰਸ ਤੱਤ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕੁਝ ਵੀਰ ਆਪਣੇ ਡੀ ਏ ਪੀ ਪਾਉਂਦੇ ਨੇ, ਉਹਦੀ ਥਾਂ 'ਤੇ ਜੇਕਰ ਆਪਾਂ ਐਸ ਐਸ ਪੀ ਯਾਨੀ ਕਿ ਸਿੰਗਲ ਸੁਪਰ ਫਾਸਫੇਟ ਖਾਦ ਪਾਉਣੇ ਆ, ਇਹਦੇ ਵਿੱਚ ਇੱਕ ਆਪਾਂ ਨੂੰ ਕੈਲਸ਼ੀਅਮ ਸਲਫਰ ਦੀ ਮਾਤਰਾ ਵੀ ਆਪਾਂ ਨੂੰ ਮਿਲਦੀ ਹੈ। ਅਤੇ ਇਹ ਆਪਾਂ ਜੇਕਰ ਆਪਾਂ ਰੂੜੀ ਪਾਈ ਹੋਈ ਹੈ ਤਾਂ ਆਪਾਂ ਸੌ ਕਿਲੋ ਤੋਂ ਲੈ ਕੇ ਇੱਕ ਸੌ ਪੱਚੀ ਕਿਲੋਗ੍ਰਾਮ ਤੱਕ ਆਪਾਂ ਸਿੰਗਲ ਸੁਪਰ ਫਾਸਫੇਟ ਪਾ ਸਕਦੇ ਹਾਂ। ਜੇਕਰ ਆਪਾਂ ਰੂੜੀ ਖਾਦ ਨਹੀਂ ਪਾਈ ਤਾਂ ਫਿਰ ਆਪਾਂ ਨੂੰ ਜਿਹੜੀ ਆਪਾਂ ਨੂੰ ਯੂਰੀਆ ਖਾਦ ਵੀ ਤਕਰੀਬਨ ਪੰਦਰਾਂ ਤੋਂ ਵੀਹ ਕਿਲੋ ਪਾਉਣੀ ਪੈ ਗਈ ਇਹਦੇ ਨਾਲ, ਤਾਂ ਜਿਹੜੀ ਆਪਣੀ ਸੁਪਰ ਦੀ ਫਿਰ ਆਪਾਂ ਨੂੰ ਮਾਤਰਾ ਵਧਾਉਣੀ ਪੈਣੀ ਹੈ। ਇਹਦੇ ਵਿੱਚ ਆਪਾਂ ਡੇਢ ਸੌ ਕਿਲੋ ਤੋਂ ਲੈ ਕੇ ਇੱਕ ਸੌ ਪਚਾਸੀ ਕਿਲੋਗ੍ਰਾਮ ਆਪਾਂ ਸਿੰਗਲ ਸੁਪਰ ਫਾਸਫੇਟ ਖਾਦ ਪਾਉਣੀ ਹੈ। ਅਤੇ ਜਿਹੜੇ ਆਪਣੇ ਖੇਤਾਂ ਦੇ ਝੋਨੇ ਝੋਨੇ ਦੇ ਖੇਤਾਂ ਵਿੱਚ ਆਪਾਂ ਜਿੰਕ ਨਹੀਂ ਪਾਈ ਤਾਂ ਉਹ ਆਪਾਂ ਉਸ ਖੇਤ ਵਿੱਚ ਫਿਰ ਆਪਾਂ ਪੰਜ ਕਿਲੋ ਜਿੰਕ ਪਾ ਸਕਦੇ ਹਾਂ। ਵੈਸੇ ਜਿਹੜੀ ਜਿੰਕ ਆਪਾਂ ਨੂੰ ਬਰਸੀਮ ਦੇ ਜਿੱਥੇ ਆਪਾਂ ਸ਼ਟਾਲਾ ਬੀਜਣਾ ਉਹਦੇ ਵਿੱਚ ਆਪਾਂ ਨੂੰ ਪਾਉਣੀ ਜ਼ਰੂਰੀ ਹੈ, ਕਿਉਂਕਿ ਜਿਹੜੀ ਆਪਣੀ ਦਿਨੋਂ ਦਿਨ ਆਪਣੇ ਮਨੁੱਖੀ ਸਰੀਰਾਂ ਦੇ ਵਿੱਚ ਵੀ ਘਾਟ ਆਉਣੀ ਸ਼ੁਰੂ ਹੋ ਗਈ ਹੈ ਅਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਪੂਰਾ ਕਰ ਸਕਦੇ ਹਾਂ, ਕਿਉਂਕਿ ਜਿਹੜੇ ਆਪਣੇ ਹਰਾ ਚਾਰਾ ਜੋ ਆਪਣੇ ਆਪਣੇ ਪਸ਼ੂ ਖਾਂਦੇ ਨੇ, ਉਸ ਤੋਂ ਆਪਾਂ ਜਿਹੜਾ ਦੁੱਧ ਪੀਣਾ, ਉਹਦਾ ਜਿਹੜਾ ਪ੍ਰਭਾਵ ਫਿਰ ਆਪਣੇ 'ਤੇ ਵੀ ਪੈਂਦਾ। ਅਤੇ ਇਹ ਆਪਾਂ ਜਿਹੜੀਆਂ ਖਾਦਾਂ ਪਾਉਣੀਆਂ ਨੇ, ਅਤੇ ਜਿਹੜੀ ਆਪਣਾ ਕਿਸਾਨ ਵੀਰੋ ਜਦੋਂ ਵੀ ਆਪਾਂ ਬਰਸੀਮ ਦਾ ਸ਼ਟਾਲੇ ਦਾ ਬੀਜ ਬੀਜਣਾ, ਇਹਦੀ ਚੰਗੀ ਆਪਾਂ ਗਰੋਥ ਵਾਸਤੇ, ਚੰਗੀ ਜਰਮੀਨੇਸ਼ਨ ਵਾਸਤੇ ਇੱਕ ਆਪਣਾ ਟੀਕਾ ਰਾਈਜੋਬੀਅਮ ਦੇ ਨਾਂ 'ਤੇ ਆਉਂਦਾ, ਜਿਹੜਾ ਕਿ ਆਪਣੇ ਕੇ ਵੀ ਕੇ ਸੈਂਟਰਾਂ ਤੋਂ, ਆਪਣੇ ਜ਼ਿਲ੍ਹੇ ਦੇ ਜਿਹੜੇ ਕੇ ਵੀ ਕੇ ਸੈਂਟਰ ਹੁੰਦੇ ਨੇ, ਗੌਰਮੈਂਟ ਬਣੇ ਨੇ, ਉੱਥੋਂ ਇਹ ਟੀਕਾ ਮਿਲ ਜਾਂਦਾ, ਜਿਹਨੂੰ ਆਪਾਂ ਰਾਈਜੋਬੀਅਮ ਦਾ ਟੀਕਾ ਕਹਿੰਦੇ ਹਾਂ। ਇਹ ਆਪਾਂ ਇੱਕ ਪੈਕਟ ਇੱਕ ਕਿੱਲੇ ਦੇ ਬੀਜ ਨੂੰ ਲਗਾਉਣਾ ਅਤੇ ਜਿਹੜੀ ਆਪਣੀ ਬੀਜ ਦੀ ਮਾਤਰਾ ਤਕਰੀਬਨ ਆਪਾਂ ਅੱਠ ਕਿਲੋ ਤੋਂ ਲੈ ਕੇ ਗਿਆਰਾਂ ਕਿਲੋ ਤੱਕ, ਵੱਧ ਤੋਂ ਵੱਧ ਆਪਾਂ ਗਿਆਰਾਂ ਕਿਲੋ ਪਾ ਸਕਦੇ ਹਾਂ, ਅਤੇ ਅੱਠ ਕਿਲੋ ਤੋਂ ਲੈ ਕੇ ਗਿਆਰਾਂ ਕਿਲੋ ਤੱਕ। ਅਤੇ ਜਿਹੜਾ ਇੱਕ ਪੈਕਟ ਜਿਹੜਾ ਆਪਣਾ ਰਾਈਜੋਬੀਅਮ ਦਾ ਟੀਕਾ ਆਉਂਦਾ, ਆਪਾਂ ਇੱਕ ਕਿੱਲੇ ਦੇ ਵਿੱਚ ਥੋੜ੍ਹਾ ਕੁ ਬੀਜ ਨੂੰ ਗਿੱਲਾ ਕਰਕੇ ਘੱਟ ਤੋਂ ਘੱਟ ਪਾਣੀ ਦੇ ਨਾਲ ਆਪਾਂ ਉੱਤੇ ਜਿਹੜਾ ਟੀਕਾ ਆਪਣਾ ਜਿਹੜਾ ਰਾਈਜੋਬੀਅਮ ਦਾ ਉੱਪਰ ਧੂੜ ਕੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿਓ। ਫਿਰ ਜਿਹੜਾ ਆਪਣਾ ਬੀਜ ਇਸ ਨੂੰ ਛਾਵੇਂ ਰੱਖ ਕੇ ਸੁਕਾਓ ਅਤੇ ਉਸੇ ਦਿਨ ਹੀ ਜੇਕਰ ਆਪਾਂ ਸਵੇਰੇ ਲਗਾਉਣੇ ਆ, ਦੁਪਹਿਰ ਵੇਲੇ ਲਗਾਉਣੇ ਆ ਅਤੇ ਸ਼ਾਮ ਨੂੰ ਆਪਾਂ ਜਿਹੜਾ ਬਰਸੀਮ ਦਾ ਬੀਜ ਆਪਾਂ ਸ਼ਟਾਲੇ ਦਾ ਬੀਜ ਤਕਰੀਬਨ ਸ਼ਾਮ ਨੂੰ ਹੀ, ਕਿਉਂਕਿ ਜਦੋਂ ਹਵਾ ਰੁਕੀ ਹੋਵੇ, ਕਿਉਂਕਿ ਇਹਦਾ ਜਿਹੜਾ ਜਿਹੜਾ ਬੀਜ ਜ਼ਿਆਦਾ ਬਰੀਕ ਹੁੰਦਾ, ਜਦੋਂ ਹਵਾ ਰੁਕੀ ਹੋਵੇ ਤੇ ਉਦੋਂ ਆਪਾਂ ਇਹਨੂੰ ਫਿਰ ਪਾ ਸਕਦੇ ਹਾਂ ਜਿਹੜਾ ਧੁੱਪ ਵੇਲੇ, ਕਿਉਂਕਿ ਜਿਹੜਾ ਰਾਈਜੋਬੀਅਮ ਦਾ ਟੀਕਾ ਵੀ ਜਿਹੜਾ ਘੱਟ ਅਸਰ ਕਰਦਾ ਜੇਕਰ ਆਪਾਂ ਧੁੱਪ ਦੇ ਇਹ ਆਪਣੇ ਅਗੇਂਸਟ ਆ ਜਾਂਦਾ ਤਾਂ। ਅਤੇ ਇਹਨੂੰ ਆਪਾਂ ਇੱਕ ਪੂੜੀ ਇੱਕ ਪੈਕਟ ਆਪਾਂ ਵਿੱਚ ਮਿਕਸ ਕਰਕੇ ਥੋੜ੍ਹੇ ਘੱਟ ਤੋਂ ਘੱਟ ਪਾਣੀ ਲਗਾ ਕੇ ਇਹਨੂੰ ਛਾਵੇਂ ਫਿਰ ਇਹ ਆਪਣਾ ਟੀਕਾ ਲਗਾ ਕੇ ਇਸ ਨੂੰ ਆਪਾਂ ਛਾਵੇਂ ਸੁਕਾਉਣਾ, ਫਿਰ ਉਸ ਤੋਂ ਬਾਅਦ ਆਪਾਂ ਇਹਦਾ ਛੱਟਾ ਦੇ ਦੇਣਾ। ਅਤੇ ਇਹਦੇ ਵਿੱਚ ਕਿਸਾਨ ਵੀਰੋ ਜਿਹੜੇ ਆਪਾਂ ਇਹ ਪਸ਼ੂਆਂ ਦੇ ਚੰਗੀ ਸਿਹਤ ਵਾਸਤੇ ਅਤੇ ਦੁੱਧ ਦੇ ਵਾਧੇ ਵਾਸਤੇ ਜਿਹੜੇ ਜਿਹੜੇ ਵਿੱਚ ਆਪਾਂ ਇਹਦੇ ਹੋਰ ਬੀਜ ਮਿਕਸ ਕਰਨੇ ਨੇ, ਇਹਦੇ ਨਾਲ ਜਿਵੇਂ ਆਪਾਂ ਦਸ ਤੋਂ ਬਾਰਾਂ ਕਿਲੋ ਆਪਾਂ ਜਿਹੜੀ ਜਵੀ ਵੀ ਕਿਸਾਨ ਵੀਰ ਪਾਉਂਦੇ ਨੇ, ਜਿਹੜਾ ਕਿ ਆਪਣੇ ਇੱਕ ਵਧੀਆ ਚਾਰੇ ਦੇ ਤੌਰ 'ਤੇ ਕੰਮ ਆਪਾਂ ਨੂੰ ਮਿਲਦਾ ਹੁੰਦਾ। ਅਤੇ ਇਹਦੇ ਵਾਸਤੇ ਆਪਾਂ ਜਿਹੜੇ ਹੋਰ ਆਪਾਂ ਕਿਹੜੇ ਕਿਹੜੇ ਇਹਨਾਂ ਵਿੱਚ ਬੀਜ ਐਡ ਕਰ ਸਕਦੇ ਹਾਂ, ਇਹਦੇ ਵਿੱਚ ਆਪਾਂ ਇੱਕ ਤੋਂ ਡੇਢ ਕਿਲੋ ਕਿਸਾਨ ਵੀਰੋ ਜਿਹੜੀ ਸਰ੍ਹੋਂ, ਇਹ ਸਰ੍ਹੋਂ ਆਪਾਂ ਇੱਕ ਤਰ੍ਹਾਂ ਦੀ ਨਹੀਂ ਪਾਉਣੀ, ਆਪਾਂ ਚਾਰੇ ਤਰ੍ਹਾਂ ਦੀ ਸਰ੍ਹੋਂ ਪਾ ਸਕਦੇ ਹਾਂ, ਜਿਵੇਂ ਰਾਈ ਸਰ੍ਹੋਂ, ਗੋਭੀ ਸਰ੍ਹੋਂ, ਦੇਸੀ ਸਰ੍ਹੋਂ ਜਾਂ ਕੇਲਾ ਸਰ੍ਹੋਂ। ਚਾਰੇ ਸਰ੍ਹੋਂ ਆਪਾਂ ਵੱਖ-ਵੱਖ ਬਰਾਬਰ ਮਾਤਰਾ ਲੈ ਕੇ ਇੱਕ ਤੋਂ ਡੇਢ ਕਿਲੋ ਆਪਾਂ ਇਹ ਸਰ੍ਹੋਂ ਲੈਣੀ ਹੈ। ਤਿੰਨ ਸੌ ਗ੍ਰਾਮ ਤੱਕ ਆਪਾਂ ਹਾਲੋ ਲੈ ਸਕਦੇ ਹਾਂ, ਜਿਹੜੀ ਕਿ ਆਪਣੇ ਪਸ਼ੂਆਂ ਦਾ ਖੂਨ ਸਾਫ਼ ਕਰਦੀ ਹੈ। ਅਤੇ ਪੰਜ ਸੌ ਗ੍ਰਾਮ ਆਪਾਂ ਤਕਰੀਬਨ ਤਾਰਾ ਮੀਰਾ, ਜਿਹੜਾ ਕਿ ਆਪਣੇ ਪਸ਼ੂਆਂ ਦੇ ਜਿਹੜੇ ਚਿੱਚੜ ਜਾਂ ਜੂਆਂ ਪੈਂਦੇ ਨੇ, ਬਹੁਤ ਘੱਟ ਯਾਨੀ ਕਿ ਬਹੁਤ ਵਧੀਆ ਇਸਦੇ ਆਪਾਂ ਨੂੰ ਨਤੀਜੇ ਦੇਖਣ ਨੂੰ ਮਿਲਦੇ ਨੇ। ਇੱਕ ਖੁਰਾਕ ਦੇ ਤੌਰ 'ਤੇ ਵੀ ਆਪਾਂ ਇੱਕ ਮੈਡੀਸਨ ਤੌਰ 'ਤੇ ਵੀ ਇਹ ਆਪਣੇ ਪਸ਼ੂਆਂ 'ਤੇ ਕੰਮ ਕਰਦੇ ਨੇ। ਇਸ ਤੋਂ ਇਲਾਵਾ ਆਪਾਂ ਪੰਜ ਸੌ ਤੋਂ ਅੱਠ ਸੌ ਗ੍ਰਾਮ ਤੋਰੀਆ, ਜਿਹੜਾ ਕਿ ਆਪਾਂ ਪਸ਼ੂਆਂ ਨੂੰ ਤੇਲ ਜਾਂ ਖਲ ਵਜੋਂ ਤੌਰ 'ਤੇ ਤੌਰ 'ਤੇ ਕੰਮ ਕਰਦੀ, ਕਿਉਂਕਿ ਜਿਹੜੇ ਇਹਦੇ ਪੱਤੇ ਨੇ ਕੁਝ ਕੁ ਜਿਹੜੇ ਤੋਰੀਏ ਤੋਰੀਆ ਦੇ ਜਿਹੜੇ ਆਪਣੇ ਫਲੀ ਪਹਿਲੀ ਜਿਹੜੀ ਆਪਣੀ ਕਟਾਈ ਦੇ ਨਾਲ ਹੀ ਆਪਣੇ ਤੋਰੀ ਵਿੱਚ ਫਲੀਆਂ ਪੈ ਜਾਂਦੀ, ਜਿਹੜਾ ਆਪਣਾ ਫਿਰ ਤੇਲ ਦੇ ਵਿੱਚ ਖਲ ਅਤੇ ਆਪਣੇ ਤੇਲ ਵਜੋਂ ਕੰਮ ਕਰਦੇ ਨੇ। ਅਤੇ ਇਸ ਤੋਂ ਇਲਾਵਾ ਆਪਾਂ ਡੇਢ ਤੋਂ ਦੋ ਕਿਲੋ ਪਾਲਕ, ਇਹ ਆਪਣਾ ਇੱਕ ਲੋਹੇ ਦਾ ਆਪਾਂ ਚੰਗਾ ਸਰੋਤ ਏ ਆਇਰਨ ਦੀ ਘਾਟ ਵਾਸਤੇ, ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਆਇਰਨ ਦੀ ਘਾਟ, ਆਪਣੇ ਖੂਨ ਦੀ ਕਮੀ ਆਉਂਦੀ ਏ ਅਤੇ ਉਹਨਾਂ ਜਿਹੜਾ ਆਪਣੇ ਫਿਰ ਦੁੱਧ 'ਤੇ ਵੀ ਪ੍ਰਭਾਵ ਪੈਂਦਾ। ਇੱਕ ਚੰਗਾ ਇੱਕ ਬਹੁਤ ਵਧੀਆ ਇੱਕ ਪੌਸ਼ਟਿਕ ਆਪਾਂ ਮੰਨ ਸਕਦੇ ਹਾਂ ਪਾਲਕ ਏ। ਆਪਾਂ ਡੇਢ ਤੋਂ ਦੋ ਕਿਲੋ ਇਸ ਜਿਹੜੀ ਸਾਰੀ ਆਪਣੀ ਡੋਜ਼ ਏ, ਇਹ ਪ੍ਰਤੀ ਏਕੜ ਦੀ ਏ। ਆਪਣੀ ਅੱਠ ਤੋਂ ਡਾ ਗਿਆਰਾਂ ਕਿਲੋ ਜਿਹੜਾ ਬਰਸੀਮ ਪਾਉਣਾ, ਜਿਹੜੀਆਂ ਆਪਾਂ ਖਾਦਾਂ ਪਾਉਣੀਆਂ ਨੇ ਜਾਂ ਜਿਹੜੇ ਆਪਣੇ ਇਹ ਆਪਾਂ ਜਿਹੜੇ ਬੀਜ ਹੋਰ ਪਾਉਣੇ, ਇਹ ਪ੍ਰਤੀ ਏਕੜ ਦੀ ਡੋਜ਼ ਜਿੰਨਾ ਤੁਸੀਂ ਬੀਜਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਤੁਸੀਂ ਆਪਣਾ ਘਟਾ ਵਧਾ ਸਕਦੇ ਹੋ। ਅਤੇ ਇਸ ਤੋਂ ਇਲਾਵਾ ਕਿਸਾਨ ਵੀਰੋ ਜਿਹੜੇ ਡੇਢ ਤੋਂ ਦੋ ਕਿਲੋ ਮੇਥੇ, ਜਿਹੜੇ ਆਪਣੇ ਪਸ਼ੂਆਂ ਦੇ ਜਿਵੇਂ ਆਪਾਂ ਸਿਆਲ ਆ ਜਾਂਦਾ, ਲੱਤਾਂ ਆਪਣੇ ਲੱਤਾਂ ਲੱਤਾਂ ਦੇ ਵਿੱਚ ਦਰਦ ਰਹਿਣਾ ਜਾਂ ਕਿਸੇ ਵੀ ਭਾਗ ਦੇ ਵਿੱਚ ਜਦੋਂ ਪਸ਼ੂਆਂ ਦਰਦ ਹੁੰਦਾ, ਇਹ ਵੀ ਆਪਣੇ ਇੱਕ ਯਾਨੀ ਕਿ ਦਰਦ ਤੋਂ ਬਹੁਤ ਵਧੀਆ ਕੰਮ ਕਰਦਾ ਜੇਕਰ ਆਪਾਂ ਡੇਢ ਤੋਂ ਦੋ ਕਿਲੋ ਆਪਾਂ ਆਪਣੇ ਬਰਸੀਮ ਦੇ ਵਿੱਚ ਛਟਾਲੇ ਵਿੱਚ ਮੇਥੇ ਪਾਉਣੇ ਆ। ਇਸ ਤੋਂ ਇਲਾਵਾ ਜਿਹੜੇ ਕਿਸਾਨ ਵੀਰ ਜਾਂ ਕਿ ਇੱਕ ਕਿਲੋ ਆਪਾਂ ਮੱਖਣ ਜਾਂ ਰਾਈ ਘਾਹ, ਜਿਹੜਾ ਕਿ ਆਪਣਾ ਦੁੱਧ ਦੇ ਵਿੱਚ ਵਾਧਾ, ਦੁੱਧ ਚੰਗਾ ਵਧਾਉਂਦਾ, ਪਸ਼ੂਆਂ ਦੀ ਸਿਹਤ ਵਾਸਤੇ ਵੀ ਬਹੁਤ ਵਧੀਆ। ਇਹ ਕਿਲੋ ਇੱਕ ਰਾਈ ਘਾਹ ਜਾਂ ਆਪਾਂ ਮੱਖਣ ਘਾਹ, ਇਹਨਾਂ ਦੋਨਾਂ 'ਚ ਇੱਕ ਕੋਈ ਆਪਾਂ ਪਾ ਸਕਦੇ ਹਾਂ, ਇਹਦੇ ਨਾਲ ਜਿਹੜੇ ਪਸ਼ੂਆਂ ਦੇ ਦੁੱਧ ਵਿੱਚ ਵਾਧਾ ਹੁੰਦਾ। ਅਤੇ ਜੇਕਰ ਕਿਸਾਨ ਆਪਾਂ ਇਸ ਤਰ੍ਹਾਂ ਖਾਦਾਂ ਆਪਾਂ ਦਾ ਪ੍ਰਬੰਧ ਕਰਕੇ ਖਾਦਾਂ ਪਾ ਕੇ ਆਪਾਂ ਟੀਕਾ ਲਗਾ ਕੇ ਰਾਈਜੋਬੀਅਮ ਦਾ ਅਤੇ ਇਹਦੇ ਨਾਲ ਜਿਹੜੇ ਆਪਾਂ ਹੋਰ ਬੀਜ ਦੱਸੇ ਨੇ ਆਪਾਂ ਵਿੱਚ ਮਿਕਸ ਕਰਕੇ ਆਪਾਂ ਜੇਕਰ ਬਰਸੀਮ ਬੀਜਦੇ ਹਾਂ, ਸ਼ਟਾਲਾ ਬੀਜਦੇ ਹਾਂ, ਤੇ ਜਿਹੜੇ ਆਪਣੇ ਬਰਸੀਮ ਦੀ ਗਰੋਥ, ਜਰਮੀਨੇਸ਼ਨ ਵੀ ਬਹੁਤ ਵਧੀਆ ਹੁੰਦੀ ਹੈ, ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਸਿਹਤ ਵਾਸਤੇ ਇੱਕ ਬਹੁਤ ਵਧੀਆ ਆਪਾਂ ਨੂੰ ਇੱਕ ਹਰੇ ਚਾਰੇ ਦੇ ਤੌਰ ਤੇ ਆਪਾਂ ਨੂੰ ਪਸ਼ੂਆਂ ਨੂੰ ਦੇ ਸਕਦੇ ਹਾਂ। ਤੇ ਜਿਹੜੇ ਖੇਤਾਂ ਵਿੱਚ ਤਲਾ ਤਣੇ ਗਲਣ ਦੀ ਬਿਮਾਰੀ ਪਿਛਲੇ ਸਾਲ ਆਈ ਸੀ, ਤਕਰੀਬਨ ਉਸ ਖੇਤ ਵਿੱਚ ਤਕਰੀਬਨ ਤਿੰਨ ਚਾਰ ਸਾਲ ਤੱਕ ਬਰਸੀਮ ਜਾਂ ਸ਼ਟਾਲਾ ਨਾ ਪਾਓ। ਇਸ ਤਰ੍ਹਾਂ ਆਪਾਂ ਇੱਕ ਬਹੁਤ ਹੀ ਵਧੀਆ ਇੱਕ ਪੌਸ਼ਟਿਕ ਹਰਾ ਚਾਰਾ ਪਸ਼ੂ ਨੂੰ ਦੇ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।